ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਦੋਂ ਅਰਦਾਸ ਕਰਦੇ ਹਾਂ ਦੁਨੀਆਂ ਦੇ ਕਿਸੇ ਵੀ ਇਕੱਤੇ ਦੇ ਵਿੱਚ ਬੈਠੇ ਹੋਈਏ ਤੇ ਹਰ ਰੋਜ਼ ਅਸੀਂ ਅਰਦਾਸ ਦੇ ਵਿੱਚ ਇਹ ਬੋਲ ਲਾਦੇ ਹਾਂ ਕਿ ਜਿਨ੍ਹਾਂ ਗੁਰਦੁਆਰਿਆਂ ਵਰਤਮਾਨ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲੇ ਦਰਸ਼ਨ ਤੇ ਦਾਰ ਤੇ ਸੇਵਾ ਸੰਭਵ ਦਾ ਤਾਮ ਖਾਲਸਾ ਨੂੰ ਬਖਸ਼ੋ ਕਿਉਂਕਿ ਗੁਰੂ ਨਾਨਕ ਬਾਦਸ਼ਾਹ ਜੀ ਦਾ ਪ੍ਰਕਾਸ਼ ਰਾਏ ਭੋਇ ਦੀ ਤਲਵੰਡੀ ਗੁਰੇ ਨਾਨਕਾਣਾ ਸਾਹਿਬ ਹੋਇਆ ਇਸ ਕਰਕੇ ਹਰ ਸਿੱਖ ਦੀ ਤਾਂਗਾ ਕਿ ਉਹ ਨਾਨਕਾਣਾ ਸਾਹਿਬ ਜਾਵੇ ਤੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਉਹ ਮubarakt ਧਰਤੀ ਆ ਉਹਨੂੰ ਸਜਦਾ ਕਰੇ ਔਰ ਉਥੇ ਸਾਡੇ ਗੁਰਦੁਆਰਾ ਪੰਜਾ ਸਾਹਿਬ ਤੁਨਾ ਮੰਡੀ ਲਾਹੌਰ ਗੁਰਦੁਆਰਾ ਦੇਹਰਾ ਸਾਹਿਬ ਤੇ ਸੈਂਕੜੇ ਗੁਰਦੁਆਰੇ ਗੁਰਘਾਮ ਆ ਤੋਂ ਮੈਂ ਤੇ ਇਹ ਗੁਰੂ ਅਗੇ ਅਰਦਾਸ ਵੀ ਕਰਦਾ ਕਿ ਕਦੀ ਇਹੋ ਜਿਹਾ ਸਮਾਂ ਵੀ ਆਵੇ ਇਹ ਸਾਡੀ ਕਾਮ ਉਸ ਇਹਨਾਂ ਗੁਰਦੁਆਰਿਆਂ ਘੁਰਤਾਮਾਂ ਦੇ ਤੁੱਲੇ ਦਰਸ਼ਨ ਦੇਦਾਰੇ ਵੀ ਹੋਣ ਤੇ ਸੇਵਾ ਸੰਭਾਲ ਵੀ ਆਵੇ। ਬਾਕੀ ਹਰ ਸਿੱਖ ਜਿਹੜਾ ਉਹ ਆਪਣੇ ਗੁਰਸਥਾਨਾਂ ਦੇ ਪ੍ਰਤੀ ਭਾਵਨਾ ਰੱਖਦਾ ਤੇ ਮੈਂ ਸਮਝਦਾ ਵੀ ਜਿਹੜੀ ਜਿਹੜੀ ਵੀ ਸੰਗਤ ਆਜ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਚੱਲੀ ਆ ਇਹ ਬੜੀ ਭਾਗਾਂ ਵਾਲੀ ਸੰਗਤ ਆ ਇਹਨਾਂ ਨੂੰ ਉਹਨਾਂ ਸਥਾਨਾਂ ਦੇ ਦਰਸ਼ਨ ਹੋਣੇ ਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਬਚਪਨ ਬਤੀਤ ਕੀਤਾ ਔਰ ਜਿੱਥੇ ਸਾਡਾ ਬਹੁਤ ਸਾਰਾ ਜਿਹੜਾ ਇਤਿਹਾਸ ਆ ਪਿਆ ਸਾਡਾ ਲਾਹੌਰ ਵਾਲਾ ਕਿਲਾ ਵੀ ਉੱਥੇ ਆ ਜਿੱਥੇ ਸਾਡਾ ਕਿਸੇ ਸਮੇਂ ਥਾਲ ਸਈ ਨਿਸ਼ਾਨ ਸਾਹਿਬ ਝੂਲਦਾ ਹੀ ਬਾਕੀ ਮੈਂ ਪਹਿਲੀ ਵਾਰੀ ਨਹੀਂ ਚੱਲਿਆ ਮੈਂ ਤੇਜੀ ਵਾਰੀ ਚੱਲਿਆ ਸਿੰਘਾ ਕਰਤਾਰਪੁਰ ਸਾਹਿਬ ਲੰਗਾ ਹਲੇ ਵੀ ਬੰਦ ਹੈ ਹੁਣ ਭਾਵੇਂ ਵੀਜ਼ੇ ਦੇ ਦਿੱਤੇ ਗਏ ਪਰ ਉਹ ਲੰਗਾ ਨਹੀਂ ਖੁੱਲਿਆ ਜਾ ਰਿਹਾ ਸਰਕਾਰ ਨੂੰ ਮੈਨੂੰ ਲੱਗਦਾ ਕਿ ਲੰਗਾ ਜਲਦੀ ਖੁੱਲੂਗਾ ਕਿਉਂਕਿ ਜਿਵੇਂ ਪਹਿਲਾਂ ਜੱਥੇ ਜਾਣ ਤੋਂ ਕਾਫੀ ਮੁਸ਼ਕਲਾਂ ਪੇਸ਼ ਆ ਰਹੀਆਂ ਸੀ ਇੱਕ ਵਾਰੀ ਨਾਂ ਵੀ ਹੋਈ ਪਰ ਉਹਦੇ ਤੋਂ ਬਾਅਦ ਜਿਹੜੀਆਂ ਸਿੱਖਾਂ ਦੀਆਂ ਅਰਦਾਸਾਂ ਵਾਂ ਉਹਨਾਂ ਅਰਦਾਸਾਂ ਨੂੰ ਅਕਾਲਪੁਰਖ ਨੇ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਗ੍ਰਹਿ ਮੰਤਰੀ ਉਹਨਾਂ ਦੇ ਦਿਲਾਂ ਦੇ ਉੱਤੇ ਅਸਰ ਕੀਤਾ ਔਰ ਭਾਰਤ ਸਰਕਾਰ ਨੇ ਜੱਥੇ ਨੂੰ ਜਾਣ ਦੀ ਯਾਤਰਾ ਕੀਤੀ ਇਹਦੇ ਲਈ ਸਰਕਾਰ ਦਾ ਧੰਨਵਾਦ ਵੀ ਆ ਕਿਉਂਕਿ ਇਹ ਚੰਗੀ ਪਹਿਲ ਕਦਮੀ ਆ ਤੇ ਬਾਕੀ ਜਿਹੜਾ ਲਾਂਗਾ ਵਾ ਮੈਨੂੰ ਲੱਗਦਾ ਪੀ ਇਹ ਵੀ ਛੇਤੀ ਖੁੱਲੂਗਾ ਜੱਥਾ ਜਦੋਂ ਆਜੂਗਾ ਉਸ ਤੋਂ ਬਾਅਦ ਸ਼ਾਇਦ ਛੇਤੀ ਲਾਂਗਾ ਕੁੱਲ ਜੇ ਕਿਉਂਕਿ ਲਾਂਗਾ ਕੱਲਾ ਸਾਡਾ ਜਾਣਦਾ ਇੱਕ ਤਰੀਕਾ ਹੀ ਨਹੀਂ ਲਾਂਗਾ ਦਿਲਾਂ ਨੂੰ ਜੋੜਦਾ ਲਾਂਗਾ ਜਿਹੜਾ ਵਾ ਉਹ ਦੋਵੇਂ ਪਾਸੇ ਪੁੱਲ ਦਾ ਕੰਮ ਵੀ ਕਰਦਾ ਤੁਹਾਨੂੰ ਪਤਾ ਵੀ ਜਦੋਂ ਤੋਂ ਲਾਂਗਾ ਖੁੱਲਿਆ ਬਹੁਤ ਸਾਰੇ ਲੋਕ ਜਿਹੜੇ ਵਿਛੜੇ ਸੀ ਉਹ ਇੱਕ ਦੂਜੇ ਨੂੰ ਮਿਲੇ ਵੀ ਕਈ ਭੈਣ ਭਰਾਵਾਂ ਦਾ ਮਿਲਾਪ ਹੋਇਆ ਤੋਂ ਜਿਹੜੇ ਕਦਮਾਂ ਦੇ ਨਾਲ ਵੀ ਕੋਈ ਵਿਛੜਿਆ ਮਿਲਦਾ ਵਾ mohabbat ਵੱਧਦੀ ਉਹ ਚੰਗਾ ਵਾ ਤੇ ਬਾਕੀ ਗੁਰੂ ਨਾਨਕ ਸਾਹਿਬ ਨੇ ਜ਼ਿੰਦਗੀ ਦੇ 18 19 ਬਰੇ ਕਰਤਾਰਪੁਰ ਸਾਹਿਬ ਬਤੀਤ ਕੀਤੀ ਤੇ ਸਿੱਖ ਕੌਮ ਦੀ ਭਾਵਨਾ ਵੀ ਆ ਭਾਵਨਾ ਤੇ ਵੀ ਹੈਗੀ ਵੀ ਲਾਂਗਾ ਵੀ ਖੁੱਲੇ ਤੇ ਬਿਨਾ ਪਾਸਪੋਰਟ ਤੋਂ ਆਧਾਰ ਕਾਰਡ ਦੇ ਉੱਤੇ ਵੀ ਦਰਸ਼ਨ ਤੇਦਾਰੇ ਜਿਹੜੇ ਆ ਉਹ ਕਰਤਾਰਪੁਰ ਸਾਹਿਬ ਦੇ ਹੁਣ ਲੱਗਦਾ ਵਾ ਵੀ ਗੁਰੂ ਕਿਰਪਾ ਕਰੂ ਮੈਂ ਨਨਕਾਣਾ ਸਾਹਿਬੇ ਅਰਦਾਸ ਵੀ ਕਰਕੇ ਆਉਂਗਾ ਔਰ ਇੱਥੇ ਵੀ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਅਰਦਾਸ ਕਰਦਾ ਤੇ ਪਾਤਸ਼ਾਹ ਕਿਰਪਾ ਕਰੇ ਜਲਦੀ ਤੋਂ ਜਲਦੀ ਸਾਡਾ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਵਾ ਉਹ ਵੀ ਖੁੱਲੇ ਗੁਰਪੁਰ ਮੌਕੇ ਸੰਗਤ ਦੇ ਨਾਮ ਕੋਈ ਖਾਸ ਸੰਦੇਸ਼ ਕਿਉਂਕਿ ਕੱਲ ਤੁਸੀਂ ਪਾਕਿਸਤਾਨ ਹੋਵੋਗੇ ਲੇਖੋ ਸੰਦੇਸ਼ ਤੇ ਗੁਰੂ ਦਾਵਾ ਗੁਰੂ ਸਾਹਿਬ ਨੇ ਤਿੰਨ ਸਨਹਿਰੀ ਸਿਧਾਂਤ ਦਿੱਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਅੱਜ ਕਿਰਤ ਦੀ ਵੀ ਆਪਾਂ ਨੂੰ ਪਤਾ ਵੀ ਬਹੁਤ ਲੋੜ ਆ ਜਿਹੜਾ ਕਿਰਤ ਕਰਨ ਵਾਲਾ ਬੰਦਾ ਵਾ ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਤੈਅ ਕਰਦਾ ਕਿਰਤ ਕਰਦਿਆਂ ਰੱਬ ਨੂੰ ਚੇਤੇ ਰੱਖਣਾ ਨਾਮ ਜਪਣਾ ਜਿਹੜਾ ਨਾਮ ਜਪਦਾ ਉਹ ਹਰੇਕ ਜਿਹੜਾ ਰੱਬ ਨੂੰ ਵੇਖਦਾ ਕਿਸੇ ਨਾਲ ਬੇਇਨਸਾਫੀ ਨਹੀਂ ਕਰਦਾ ਕਿਸੇ ਦਾ ਹੱਕ ਨਹੀਂ ਖਾਂਦਾ ਤੋਂ ਅਸੀਂ ਬਾਣੀ ਦੇ ਨਾਲ ਜੁੜੀਏ ਵੰਡ ਛਕੋ ਦਾ ਸਿਧਾਂਤ ਵੀ ਗੁਰੂ ਨੇ ਦਿੱਤਾ ਜਦੋਂ ਗੁਰੂ ਸਾਹਿਬ ਨੂੰ ਸਿੱਧਾ ਨੇ ਇੱਕ ਤਿਲ ਦੇ ਤਾ ਵੀ ਪਾਤਸ਼ਾਹ ਵਾਲਾ ਵੰਡ ਕੇ ਦਿਖਾਓ ਤੇ ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਆਖਿਆ ਵੀ ਆ ਜਿਹੜਾ ਸਿੱਧਾਂ ਦਾ ਲੋਟਾ ਵਾ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਸਾਫ਼ ਕਰੋ ਫਿਰ ਉਹਦੇ 'ਚ ਪਾਣੀ ਪਾ ਕੇ ਘੋਟੋ ਤੇ ਘੋਟ ਕੇ ਜਦੋਂ ਫਿਰ ਉਹ ਰਗੜ ਕੇ ਤੇ ਸਾਹਿਬ ਨੇ ਕਿਹਾ ਵੀ ਚੂਲਾ ਚੂਲਾ ਸਭ ਨੂੰ ਛਕਾਓ ਆਪ ਵੀ ਛਕੋ ਮੈਨੂੰ ਵੀ ਛਕਾਓ ਜਿਹੜਾ ਵੰਡ ਛਕੋ ਦਾ ਸਿਧਾਂਤ ਆ ਜਿਹਦੇ ਤਹਿਤ ਗੁਰੂ ਕੇ ਲੰਗਰ ਚੱਲਦੇ ਆ ਗਰੀਬਾ ਲੋੜਵੰਦਾਂ ਦੀ ਸੇਵਾ ਚੱਲਦੀ ਆ ਗੁਰੂ ਨਾਨਕ ਪਾਤਸ਼ਾਹ ਦੇ ਇਹ ਤਿੰਨ ਸੁਨਹਿਰੀ ਸਿਧਾਂਤ ਕਿਰਤ ਕਰੋ ਨਾਮ ਜਪੋ ਵੰਡ ਛਕੋ ਇਹਦੇ ਤੇ ਪਹਿਰਾ ਦੇਣ ਦੀ ਲੋੜ ਆ ਦੂਜਾ ਗੁਰੂ ਨਾਨਕ ਪਾਤਸ਼ਾਹ ਨੇ ਸਮੁੱਚੇ ਸੰਸਾਰ ਨੂੰ ਇੱਕ ਅਕਾਲ ਪੁਰਖ ਦੇ ਲੜ ਜੋੜਦਿਆਂ ਇੱਕ ਬਹੁਤ ਸਪਸ਼ਟ ਤੇ ਸਿੱਧਾ ਸਿਧਾਂਤ ਦਿੱਤਾ ਹੱਕ ਭਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰਪੀਰ ਹਮਾ ਤਾਂ ਭਰੇ ਜਾ ਮੁਰਦਾਰ ਨਾ ਖਾਈ ਜਿਵੇਂ ਸਾਡੇ ਹਿੰਦੂ ਵੀਰ ਲਈ ਗਾਂ ਖਾਣਾ ਪਾਪ ਆ ਮੁਸਲਮਾਨ ਲਈ ਸੂਰ ਸਿੱਖ ਲਈ ਭਰਾਇਆ ਹੱਕ ਖਾਣਾ ਪਾਪ ਆ ਇਹਦੇ ਲਈ ਗੁਰੂ ਸਾਹਿਬ ਨੇ ਫਿਰ ਕਿਰਤ ਦੀ ਗੱਲ ਕੀਤੀ ਆ ਫਿਰ ਗੁਰੂ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਜਦੋਂ ਉਹਨਾਂ ਨੇ ਉਦਾਸੀਆਂ ਕੀਤੀਆਂ ਇਸ ਸਾਰਿਆਂ ਨੂੰ ਇੱਕ ਸੰਦੇਸ਼ ਪੂਰੇ ਸੰਸਾਰ ਦੇ ਵਿੱਚ ਘੁੰਮ ਕੇ ਦਿੱਤਾ ਜਿਹਨੂੰ ਭਾਈ ਗੁਰਦਾਸ ਨੇ ਕਲਮ ਬੰਦ ਕੀਤਾ ਉਚਨ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ ਮੁਸਲਮਨ ਹੋਈ ਬਾਬਾ ਆਖੇ ਹਾਜਨਾ ਸ਼ੋਭਾ ਮਲਾਂ ਬਾਜੋ ਦੋਨੋਂ ਰੋਈ ਇਹ ਸਾਨੂੰ ਆਪਣੇ ਅਮਲ ਕਰਮ ਚੰਗੇ ਰੱਖਣੇ ਚਾਹੀਦੇ ਆ ਜੇ ਕਰਮ ਚੰਗੇ ਆ ਤੇ ਰੱਬ ਦੇ ਦਰ ਤੇ ਕਬੂਲ ਆ ਚੰਗੇ ਕਰਮ ਕਰਦੇ ਆ ਇੱਕ ਸਚਿਆਰ ਜੀਵਨ ਜਿਉਣਾ ਚਾਹੀਦਾ ਸਚਿਆਰ ਹੀ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਮੈਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ ਉਨ੍ਹਾਂ ਦੇ ਜਨਮ ਪ੍ਰਕਾਸ਼ ਦਿਹਾੜੇ ਦੀਆਂ ਸਮੂਚੀਆਂ ਸੰਗਤਾਂ ਨੂੰ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਿਆਂ ਗੁਰੂ ਨਾਨਕ ਪਾਤਸ਼ਾਹ ਜੀ ਅਰਦਾਸ ਕਰਦਾ ਸੱਚੇ ਪਾਤਸ਼ਾਹ ਸਮੁੱਚੇ ਸੰਸਾਰ ਦੇ ਸਿਰ ਤੇ ਮੇਰਾ ਭਰਿਆ ਹੱਥ ਰੱਖਣ ਪੂਰੇ ਸੰਸਾਰ ਦੇ ਵਿੱਚ ਅਮਨ ਸ਼ਾਂਤੀ ਹੋਵੇ ਔਰ ਪੂਰਾ ਸੰਸਾਰ ਇੱਕ ਅਕਾਲ ਪੁਰਖ ਨੂੰ ਧਿਆਉਂਦਿਆਂ ਹੋਇਆਂ ਇੱਕ ਦੂਜੇ ਦੇ ਜਜ਼ਬਾਤਾਂ ਦੀ ਕਦਰ ਕਰੇ ਔਰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਮੈਂ ਫੇਰ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਅਰਦਾਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ